ਦੋ ਮਿੰਟ ਹੋਰ ਰੁਕ ਜਾ ਕਹਾਣੀਕਾਰ Jinder ਦੀ ਲਿਖੀ ਕਹਾਣੀ ਹੈ, ਜੋ ਕਿ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਦਰਜ ਹੈ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਇੱਕ ਉਹ ਵਿਸ਼ਾ ਲਿਆ ਹੈ ਜੋ ਕਿ ਸਾਡੇ ਸਮਾਜ ਵਿੱਚ ਬਹੁਤ ਹੀ ਯਥਾਰਥਿਕ ਵਿਸ਼ਾ ਹੈ, ਜਿਸ ਦੇ ਵਿੱਚ ਕਿਰਤੀ ਵਰਗ ਦੇ ਸ਼ੋਸ਼ਣ ਦੀ ਗੱਲ ਕੀਤੀ ਹੈ। ਕਹਾਣੀਕਾਰ ਨੇ ਇੱਕ ਬਹੁਤ ਹੀ ਸਧਾਰਨ ਘਟਨਾ ਲੈ ਕੇ ਸਾਨੂੰ ਇਸ ਗੱਲ ਨਾਲ ਵਾਕਫ ਕਰਾਇਆ ਹੈ ਕਿ ਇਸ ਸਮਾਜ ਵਿੱਚ ਦੋ ਵਰਗ ਨੇ, ਇੱਕ ਲੁੱਟਿਆ ਜਾਣ ਵਾਲਾ ਤੇ ਇੱਕ ਲੋਟੂ। ਤੇ ਇਸ ਲੁੱਟਿਆ ਜਾਣ ਵਾਲਾ ਤੇ ਲੋਟੂ ਵਰਗ ਦੇ ਵਿੱਚ ਜਿੱਥੇ ਇੱਕ ਤਰ੍ਹਾਂ ਨਾਲ ਮਿਹਨਤਕਸ਼ ਤੇ ਗਰੀਬ ਤੇ ਲਾਚਾਰ ਲੋਕ ਜਿਹੜੇ ਹਨ ਉਹ ਲਤਾੜੇ ਜਾਂਦੇ ਹਨ, ਤੇ ਦੂਸਰੇ ਪਾਸੇ ਉਹਨਾਂ ਦਾ ਸ਼ੋਸ਼ਣ ਜਿਹੜਾ ਹੁੰਦਾ ਹੈ ਉਹ ਕਈ ਪੱਧਰਾਂ ਤੇ ਹੁੰਦਾ ਹੈ। ਇਸ ਕਹਾਣੀ ਵਿੱਚ ਜੋ ਸ਼ੋਸ਼ਣ ਕੀਤਾ ਗਿਆ ਹੈ ਉਹ ਕੋਈ ਜ਼ਾਲਮਾਨਾ ਤਰੀਕੇ ਦਾ ਨਹੀਂ ਹੈ, ਸਗੋਂ ਹਮਦਰਦੀ ਨਾਲ ਹੀ ਸ਼ੋਸ਼ਣ ਕੀਤਾ ਗਿਆ ਹੈ। ਇਹ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਕਹਾਣੀਕਾਰ ਕਹਾਣੀ ਵਿੱਚ ਇੱਕ ਮਾਲਕਣ ਹੈ ਜਿਸ ਦੇ ਘਰ ਵਿੱਚ ਮਿਸਤਰੀ ਅਤੇ ਮਜ਼ਦੂਰ ਕੰਮ ਕਰਦੇ ਹਨ, ਤੇ ਮਿਸਤਰੀ ਤੇ ਮਜ਼ਦੂਰ ਜਦੋਂ ਆਪਣਾ ਕੰਮ ਖਤਮ ਕਰਕੇ ਜਾਂਦੇ ਹਨ ਤਾਂ ਉਹਨਾਂ ਨੂੰ ਜਦੋਂ ਆਪਣੀ ਦਿਹਾੜੀ ਪ੍ਰਾਪਤ ਕਰਦੇ ਆ ਤੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ, ਤੇ ਉਹ ਪਰ ਜਿਹੜਾ ਮਜ਼ਦੂਰ ਆ ਉਹ ਸੋਚਦਾ ਹੈ ਕਿ ਉਹ ਇਕੱਠੇ ਪੈਸੇ ਲਏਗਾ, ਇਸ ਕਰਕੇ ਉਹ ਮਾਲਕਣ ਕੋਲ ਆਪਣੇ ਪੈਸੇ ਜਮ੍ਹਾਂ ਰੱਖਦਾ ਹੈ ਤਾਂ ਕਿ ਅੰਤਲੇ ਦਿਨ ਉਹ ਲਏਗਾ। ਪਰ ਜਦ ਜਿਸ ਦਿਨ ਉਹ ਅੰਤਲਾ ਦਿਨ ਆਉਂਦਾ ਹੈ, ਉਸ ਦਿਨ ਉਹ ਆਪਣੇ ਪੈਸੇ ਮੰਗਣ ਵਾਸਤੇ ਜਦੋਂ ਮਾਲਕਣ ਕੋਲ ਜਾਂਦਾ ਹੈ ਤਾਂ ਮਾਲਕਣ ਉਸਨੂੰ ਇਸ ਗੱਲ ਲਈ ਕਹਿੰਦੀ ਹੈ ਕਿ ਉਹ ਥੋੜ੍ਹਾ ਜਿਹਾ ਉਹ ਦੋ ਮਿੰਟ ਰੁਕ ਜਾਏ, ਥੋੜ੍ਹਾ ਜਿਹਾ ਰੁਕ ਜਾਏ ਤੇ ਉਸਨੂੰ ਪੈਸੇ ਮਿਲ ਜਾਣਗੇ, ਪਹਿਲਾਂ ਥੋੜ੍ਹਾ ਜਿਹਾ ਕੰਮ ਕਰ ਦੇਵੇ। ਤਾਂ ਉਹ ਅਕਸਰ ਹੀ ਉਸਨੂੰ ਪਹਿਲਾਂ ਵੀ ਜਦੋਂ ਉਹ ਕੰਮ ਕਰਨ ਆਉਂਦਾ ਸੀ ਤਾਂ ਉਹਨੂੰ ਛੋਟੇ ਛੋਟੇ ਕੰਮ ਦੱਸਦੀ ਸੀ, ਪਰ ਜਿਸ ਦਿਨ ਲਾ ਆਖਰੀ ਦਿਨ ਉਸਨੇ ਕੰਮ ਕਰਕੇ ਪੈਸੇ ਲੈਣੇ ਸਨ ਤਾਂ ਉਸ ਦਿਨ ਉਸਦੇ ਘਰੋਂ ਉਸਦੇ ਬਹੁਤ ਸਾਰੀਆਂ ਸਿਫਾਰਸ਼ਾਂ ਕੀਤੀਆਂ ਸਨ ਉਸਦੇ ਬੱਚਿਆਂ ਨੇ, ਉਸਦੀ ਪਤਨੀ ਨੇ ਤੇ ਉਸਦੇ ਪਿਤਾ ਨੇ, ਤੇ ਜਿਨ੍ਹਾਂ ਦੇ ਵਿੱਚ ਗੁੜ ਖਰੀਦਣਾ ਜਾਂ ਉਹਦੇ ਵਿੱਚ ਘਰ ਦਾ ਨਿੱਕ ਸੁੱਕ ਲੈਣਾ ਜਾਂ ਫਿਰ ਆਪਣੇ ਪਿਤਾ ਵਾਸਤੇ ਉਸਨੇ ਕੋਈ ਜੁੱਤੀ ਖਰੀਦਣੀ ਜਾਂ ਆਪਣੇ ਛੋਟੇ ਬੱਚਿਆਂ ਵਾਸਤੇ ਕੋਈ ਖਾਣ ਪੀਣ ਦੀ ਚੀਜ਼ ਲੈ ਕੇ ਜਾਣਾ, ਤੇ ਉਹ ਸਾਰਾ ਕੁਝ ਲੈਣ ਵਾਸਤੇ ਉਹ ਪੰਜ ਸੌ ਰੁਪਇਆ ਉਸਨੂੰ ਬਹੁਤ ਚੰਗਾ ਲੱਗਦਾ ਕਿ ਉਹ ਪ੍ਰਾਪਤ ਕਰੇਗਾ। ਪਰ ਜਦੋਂ ਉਹ ਮਾਲਕਣ ਕੋਲ ਪੈਸੇ ਲੈਣ ਜਾਂਦਾ ਹੈ ਤਾਂ ਉਹ ਕਹਿੰਦੀ ਹੈ, ਠਹਿਰ ਜਾ ਪੁੱਤ, ਪੈਸੇ ਤਾਂ ਤੂੰ ਲੈਣੇ ਹੀ ਹੈ, ਪੈਸੇ ਪੂਰੇ ਮਿਲਣਗੇ, ਤੂੰ ਚਿੰਤਾ ਕਿਉਂ ਕਰਦਾ ਹੈ? ਪਹਿਲਾਂ ਇੱਦਾਂ ਕਰ, ਉਹ ਫੱਟੇ ਚੁੱਕ ਕੇ ਛੱਤ ਤੇ ਰੱਖ ਆ, ਇਹ ਆਪਣੇ ਘਰ ਦੇ ਨੇ। ਤੇ ਫਿਰ ਉਹ ਆਪਣੀ ਨਾਲ ਨਾਲ ਆਪਣਾ ਪਰਸ ਜਿਹੜਾ ਉਹਦੀ ਜਿੱਪ ਖੋਲ੍ਹ ਕੇ ਫਿਰ ਬੰਦ ਕਰਕੇ ਉਹਨੂੰ ਕਹਿੰਦੀ, ਚੰਗਾ ਫਿਰ ਪਹਿਲਾਂ ਤੂੰ ਫੱਟੇ ਚੁੱਕ ਕੇ ਛੱਤ ਤੇ ਰੱਖ ਆ, ਉਸ ਤੋਂ ਬਾਅਦ ਤੂੰ ਹੋਰ ਜਿਹੜੇ ਛੋਟੇ ਛੋਟੇ ਕੰਮ ਆ, ਉਹ ਕਹਿੰਦੀ ਕਿ ਮੀਂਹ ਹਨੇਰਾ ਜਿਹਾ ਹੋਣ ਵਾਲਾ ਆ ਤੇ ਤੂੰ ਆਹ ਜਿਹੜੇ ਬਾਕੀ ਸਮਾਨ ਲਿਆਂਦਾ ਉਹ ਵਾਪਸ ਕਰ ਆ। ਤਾਂ ਛੋਟੀਆਂ ਛੋਟੀਆਂ ਗੱਲਾਂ ਨਾਲ, ਉਸਦੇ ਜੀਵਨ ਨਾਲ ਜੁੜੀਆਂ ਗੱਲਾਂ ਨਾਲ ਉਸਨੂੰ ਜੋੜ ਕੇ ਕਿਸੇ ਨਾ ਕਿਸੇ ਕੰਮ ਉਹਨੂੰ ਲਾਈ ਰੱਖਦੀ ਹੈ, ਤੇ ਸੇਮੇ ਨਾਂ ਦੇ ਇਸ ਮਜ਼ਦੂਰ ਨੂੰ ਭਾਵੁਕ ਕਰਕੇ ਉਹ ਵੱਧ ਤੋਂ ਵੱਧ ਕੰਮ ਲੈਣ ਦਾ ਲਾਲਚ ਵੀ ਰੱਖਦੀ ਹੈ। ਇਸ ਕਹਾਣੀ ਦਾ ਮੁੱਖ ਵਿਸ਼ਾ ਜਿਹੜਾ ਇਹ ਵੀ ਹੈ।
ਇਸ ਤੋਂ ਬਾਅਦ ਅਸੀਂ ਕਹਾਣੀ 'ਚ ਵੇਖਦੇ ਹਾਂ ਕਿ ਜਦੋਂ ਉਸਨੂੰ ਅੰਤਲੇ ਦਿਨ ਪੰਜ ਸੌ ਰੁਪਇਆ ਮਿਲਣਾ ਸੀ, ਮਾਲਕਣ ਜਦੋਂ ਪੈਸੇ ਦੇਣ ਲੱਗਦੀ ਹੈ ਤੇ ਨਾਲ-ਨਾਲ ਉਸਨੂੰ ਹੁਕਮ ਕਰਦੀ ਹੈ। ਅਗਲਾ ਹੁਕਮ ਕੀ ਕਰਦੀ ਹੈ ਕਿ ਉਹ ਰੱਸਾ ਸੰਭਾਲੇ, ਇੱਟਾਂ ਰੋੜੇ ਚੁੱਕ ਕੇ ਰੱਖੇ, ਕਹੀ ਤੇ ਬਾਲਟੇ ਵਾਪਸ ਕਰਕੇ ਆਏ। ਤੇ ਅੰਤ ਵਿੱਚ ਜਦੋਂ ਉਸਨੂੰ ਪੈਸੇ ਦਿੰਦੀ ਹੈ ਤੇ ਲਾ ਆਖਰੀ ਵੇਲੇ ਵੀ ਕਹਿੰਦੀ ਹੈ ਕਿ ਕਮਰੇ ਦੀਆਂ ਖਿੜਕੀਆਂ ਬੰਦ ਕਰਕੇ ਜਾਵੇ। ਤੇ ਜਦੋਂ ਤੱਕ ਉਹ ਪੰਜ ਸੌ ਰੁਪਇਆ ਲੈ ਕੇ ਘਰ ਨੂੰ ਜਾਣ ਲਈ ਤੁਰਦਾ ਹੈ, ਉਦੋਂ ਤੱਕ ਹਨੇਰਾ ਹੋ ਜਾਂਦਾ ਹੈ ਤੇ ਉਹ ਕੁਝ ਵੀ ਨਹੀਂ ਖਰੀਦ ਸਕਦਾ ਜੋ ਉਸਨੇ ਸੋਚਿਆ ਸੀ। ਤੇ ਕਹਾਣੀਕਾਰ ਨੇ ਇਸ ਤਰੀਕੇ ਨਾਲ ਇਸ ਕਹਾਣੀ 'ਚ ਦੱਸਿਆ ਹੈ ਕਿ ਅੱਜ ਕੱਲ੍ਹ ਦੇ ਸਮੇਂ ਜਦੋਂ ਕਿ ਇੱਕ ਬਹੁਤ ਸੱਭਿਅਤਾ ਵਿਕਾਸ ਕਰ ਗਈ ਹੈ ਤੇ ਹੁਣ ਜੋ ਇੱਕ ਮਜ਼ਦੂਰ ਦੀ ਲੁੱਟ ਹੈ, ਉਹਦੇ ਵਿੱਚ ਇਮੋਸ਼ਨਲ ਲੁੱਟ ਹੈ ਉਸਦੀ, ਕਿ ਉਸਨੂੰ ਭਾਵੁਕ ਤੌਰ ਤੇ ਆਪਣੇ ਵੱਲ ਕਰਕੇ ਘਰ ਦੀ ਮਾਲਕਣ ਉਸਨੂੰ ਕਈ ਗੱਲਾਂ ਤੋਂ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਹੈ, ਆਪਣੀ ਹਮਦਰਦੀ ਦੇ ਕੇ, ਤਾਂ ਕਿ ਉਸਦਾ ਛੋਟੇ-ਛੋਟੇ ਕੰਮ ਕਰਦਾ ਰਹੇ। ਤਾਂ ਉਸ ਤੋਂ ਬਾਅਦ ਮਾਲਕਣ ਦੀ ਅਪਣਾਈ ਗਈ ਸ਼ੋਸ਼ਣ ਦੀ ਹਲ ਜੁਗਤ ਜਿਹੜੀ ਆ ਹਲੀਮੀ ਵਾਲੀ ਹੈ, ਮਜ਼ਦੂਰ ਵੱਲੋਂ ਨਾ ਕਰਨ ਦੀ ਗੁੰਜਾਇਸ਼ ਹੀ ਨਹੀਂ ਰਹਿੰਦੀ। ਕਹਾਣੀ ਦਲਿਤ ਵਰਗ ਦੇ ਬੰਦੇ ਦੀ ਬੇਬਸੀ, ਲਾਚਾਰੀ ਅਤੇ ਮਜਬੂਰੀ ਦਾ ਯਥਾਰਥਕ ਚਿੱਤਰਣ ਕਰਦੀ ਹੈ, ਜੋ ਚਾਹੁੰਦਾ ਹੋਇਆ ਵੀ ਕਮਜ਼ੋਰ ਆਰਥਿਕਤਾ ਕਾਰਨ ਨਾ ਨਹੀਂ ਕਰ ਪਾਉਂਦਾ। ਮਾਲਕਣ ਉਸ ਨੂੰ ਇਕੱਠੇ ਪੈਸੇ ਵੀ ਨਹੀਂ ਦਿੰਦੀ ਤੇ ਫਿਰ ਉਹ ਪਿੰਡ ਤੇ ਸ਼ਹਿਰ ਦਾ ਦਾ ਟਾਕਰਾ ਵੀ ਕਰਦਾ ਹੈ। ਉਹ ਕਹਿੰਦਾ ਹੈ ਕਿ ਪਿੰਡ ਦੇ ਵਿੱਚ ਤਾਂ ਜਦੋਂ ਉਹ ਕੰਮ ਕਰਨ ਜਾਂਦਾ ਸੀ ਤਾਂ ਉਸ ਵੇਲੇ ਲੋਕ ਘਰਾਂ ਦੇ ਵਿੱਚ ਆਪਣੇ ਘਰਾਂ ਚੋਂ ਬਹੁਤ ਉਹਨਾਂ ਨੂੰ ਖਾਣਾ ਪੀਣਾ ਸਾਰਾ ਖਵਾਉਂਦੇ ਸੀ ਤੇ ਉਹਨਾਂ ਨੂੰ ਲੱਸੀ ਪਿਲਾਉਂਦੇ ਸੀ, ਉਹਨਾਂ ਨੂੰ ਦੋ ਵੇਲੇ ਰੋਟੀ ਵੀ ਖਵਾਉਂਦੇ ਸੀ, ਕਈ ਇੱਕ ਵਾਰੀ ਸ਼ਰਾਬ ਵੀ ਪਿਲਾ ਦਿੰਦੇ ਸੀ। ਪਰ ਕਹਿੰਦਾ ਸ਼ਹਿਰਾਂ ਦੇ ਵਿੱਚ ਤਾਂ ਇਸ ਤਰ੍ਹਾਂ ਨਹੀਂ ਹੈ। ਤੇ ਕਹਾਣੀਕਾਰ ਨੇ ਪੇਂਡੂ ਤੇ ਸ਼ਹਿਰੀ ਜੀਵਨ ਦਾ ਵੀ ਫਰਕ ਇਸ ਕਹਾਣੀ 'ਚ ਦੱਸਿਆ ਹੈ। ਇਸ ਤਰ ਇਸ ਪ੍ਰਕਾਰ ਕਹਾਣੀ ਜਿੱਥੇ ਬਹੁਤ ਸਧਾਰਨ ਚਾਲੇ ਚੱਲਦੀ ਹੈ, ਉੱਥੇ ਨਾਲ ਨਾਲ ਬਹੁਤ ਗੂੜ੍ਹਾ ਸੁਨੇਹਾ, ਡੂੰਘਾ ਸੁਨੇਹਾ ਦੇ ਜਾਂਦੀ ਹੈ ਕਿ ਇਸ ਇਸ ਸੰਸਾਰ ਵਿੱਚ ਕਿਸੇ ਵੀ ਮਨੁੱਖ ਦੀ ਲੁੱਟ ਸਿਰਫ ਦਿਸਦੀ ਲੁੱਟ ਨਹੀਂ ਹੈ ਕਿ ਉਸਨੂੰ ਕੋਈ ਲੁੱਟ ਰਿਹਾ, ਇੱਕ ਅਣਦਿਸਦੀ ਲੁੱਟ ਵੀ ਹੈ ਕਿ ਉਸਨੂੰ ਆਪਣੀਆਂ ਭਾਵਨਾਵਾਂ ਦਾ ਗੁਲਾਮ ਬਣਾ ਕੇ, ਉਸਨੂੰ ਆਪਣੀ ਹਮਦਰਦੀ ਦਾ ਲਾਲਚ ਦੇ ਕੇ ਵੀ ਲੁੱਟਿਆ ਜਾ ਸਕਦਾ ਹੈ। ਜਿਸ ਤਰ੍ਹਾਂ ਇਸ ਕਹਾਣੀ ਵਿੱਚ ਸੇਮੇ ਨਾਂ ਦੇ ਮਜ਼ਦੂਰ ਨੂੰ ਘਰ ਦੀ ਮਾਲਕਣ ਪੰਜ ਸੌ ਰੁਪਈਆ ਦੇਣ ਦੇ ਲਾਲਚ ਦੇ ਨਾਲ ਦਾ, ਉਹਦੀ ਹੱਕ ਵੀ ਬਣਦਾ ਉਹਦਾ ਪੰਜ ਸੌ ਤੇ, ਉਹ ਪੰਜ ਸੌ ਰੁਪਈਆ ਦੇਣ ਦੇ ਨਾਲ ਨਾਲ ਉਸ ਦੀ ਇੱਕ ਜਿਹੜਾ ਉਸਦਾ ਲਾਭ ਲੈਣਾ ਚਾਹੁੰਦੀ ਹੈ ਕਿ ਵੱਧ ਤੋਂ ਵੱਧ ਉਹਦੇ ਕੰਮ ਕਰਕੇ ਜਾਏ, ਫ੍ਰੀ ਵਿੱਚ ਕਰਕੇ ਜਾਏ, ਕਿਉਂਕਿ ਉਹ ਆਪਣੇ ਅੰਦਰ ਇੱਕ ਆਪਣੀ ਆਪ ਆਪਣੀ ਅਮੀਰੀ ਤੇ ਆਪਣੀ ਉਸ ਤੋਂ ਉੱਚੇ ਹੋਣ ਦਾ ਜਿਹੜਾ ਮਾ ਹੈਗਾ ਇੱਕ ਉਹਦਾ ਵਰਗ ਆ, ਉਸ ਦੀ ਉਹ ਹੰਕਾਰ ਵੀ ਕਰਦੀ ਹੈ ਤੇ ਉਸ ਮਜਬੂਰ ਵਿੱਚ ਬੇਬਸ ਇਨਸਾਨ ਜਿਹੜਾ ਹੈ ਉਸ ਦੇ ਨਾਲ ਉਸ ਨੂੰ ਬਿਨਾਂ ਪੈਸੇ ਦੇ ਕੇ ਕੰਮ ਕਰਾਉਣ ਵਿੱਚ ਉਸ ਦਾ ਨੁਕਸਾਨ ਕਰਦੀ ਹੈ। ਇਹ ਇਸ ਕਹਾਣੀਕਾਰ ਨੇ ਦੋ ਵਰਗਾਂ ਦੀ ਆਪਸੀ ਜਿਹੜੀ ਯੁੱਗਾਂ ਤੋਂ ਚੱਲੀ ਆ ਰਹੀ ਟੱਕਰ ਹੈ, ਉਸ ਦਾ ਇੱਕ ਵੱਖਰੇ ਦ੍ਰਿਸ਼ਟੀਕੋਣ ਤੋਂ ਅਧਿਐਨ ਕਰਦਿਆਂ ਹੋਇਆਂ ਪੇਸ਼ਕਾਰੀ ਕੀਤੀ।